ਠੀਕ ਹੈ। ਕਿ ਗੱਠ ਇਹਦੀ ਕਿੰਨੇ ਕੁ ਕਿਲੋ ਦੀ ਆ?
ਪੱਚੀ ਤੋਂ ਅਠਾਈ ਕਿਲੋ।
ਉਹ ਤਾਂ ਫਿਰ ਜਰਾ ਜੀ।
ਸਰਕਾਰਾਂ ਨੇ ਇੱਕਦਮ ਮੜਤਾ ਵੀ ਤੁਸੀਂ ਅੱਗ ਨਾ ਲਾਓ ਪਰਾਲੀ ਨੂੰ।
ਹਾਂਜੀ, ਠੀਕ ਹੈ ਜੀ। ਅੱਛਾ,
ਇਹਦਾ ਪੈਂਤੀ ਐਚ ਪੀ ਦਾ ਚਾਹੇ ਟਰੈਕਟਰ ਚਲਾਈ ਜਾਵੇ ਭਰਾ।
ਓਕੇ। ਜੇ ਕਿਸੇ ਵੀਰ ਭਾਈ ਨੂੰ ਇਹਦੇ ਬਾਰੇ ਜਾਣਕਾਰੀ ਹੋਈ ਤਾਂ ਵੀ ਸਾਨੂੰ ਕਮੈਂਟਾਂ 'ਚ ਜ਼ਰੂਰ।
ਹਾਂ
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਸੀ। ਬੇਲਰ ਤਾਂ ਤੁਸੀਂ ਦੇਖੇ ਹੋਣਗੇ ਪਹਿਲਾਂ ਬਹੁਤ, ਪਰ ਹੁਣ ਇੱਕ ਨਵਾਂ ਬੇਲਰ ਆਇਆ, ਨਾਲੇ ਹੈ ਦੇਖਣ ਨੂੰ ਛੋਟਾ ਜਿਹਾ। ਤੇ ਉਹ ਜਿਹੜੇ ਅੱਗੇ ਕਰਚੇ ਵੱਢਦੇ ਹੁੰਦੇ ਸੀ ਆਪਾਂ, ਕਰਚੇ ਵੱਢ ਕੇ ਫਿਰ ਰੈਕ ਮਾਰਨੇ, ਬਹੁਤ ਵੱਡਾ ਕੰਮ ਹੋ ਜਾਂਦਾ ਸੀ ਉਹਦਾ, ਬਾਹਲਾ ਕੁਛ ਕਰਨਾ ਪੈਂਦਾ ਸੀ।
ਬਾਹਲਾ ਕੁਛ ਕਰਨਾ ਪੈਂਦਾ।
ਹੁਣ ਸਿਰਫ ਬੇਲਰ ਆ ਗਿਆ ਵੀ ਕਮੈਨ ਨਾਲ ਜੀਰੀ ਵਢਾਓ, ਜੀਰੀ ਵਢਾ ਕੇ ਉਦੋਂ ਬਾਅਦ ਜਿਹੜੀ ਕਮੈਨ ਦੀ ਲਿੱਦ ਲਿੱਦ ਆ ਉਹ 'ਤੇ ਫਿਰ ਉਹਦੀਆਂ ਗੱਠਾਂ ਬੰਨ੍ਹ ਦਿਓ। ਬਹੁਤ ਹੀ ਕੰਮ ਸੌਖਾ ਕਰਤਾ ਅੱਗੇ ਨਾਲੋਂ। ਅਤੇ ਹਾਂ, ਨਾਲੇ ਅੱਜ ਉਹਨੂੰ ਹੁਣ ਆਪਾਂ ਚਲਾਉਣ ਲੱਗਿਆ, ਚੱਲਦਾ ਦਿਖਾਉਣੇ ਆ, ਨਾਲੇ ਤੁਹਾਨੂੰ ਸਾਰਾ ਪਤਾ ਲੱਗ ਜੂ ਕਿਵੇਂ ਸਾਫ਼ ਸਫਾਈ ਕਰਦਾ ਪਿੱਛੇ ਹੈ ਨਾ।
ਦਿਖਾਈਏ ਕਿਵੇਂ ਕੀ ਚੱਲਦਾ।
ਅਤੇ ਨਾਲੇ ਕਰਦੇ ਆ ਗੱਲਬਾਤ ਕਿੰਨੇ ਦਾ ਹੈਗਾ। ਨਾਲੇ ਕੋਈ ਇਹ ਨਹੀਂ ਹੈਗਾ ਅੱਗੇ ਵਾਲੇ ਚੌਦਾਂ ਪੰਦਰਾਂ ਲੱਖ ਰੁਪਈਆ ਲਾਉਣਾ ਗਾ, ਸਿਰਫ ਤਿੰਨ ਲੱਖ ਅੱਸੀ ਕੁ ਹਜ਼ਾਰ ਦਾ ਬੇਲਰ ਆਉਂਦਾ ਗਾ। ਬਾਕੀ ਤੁਹਾਨੂੰ ਚੱਲਦਾ ਦਿਖਾਉਣੇ ਆਗੇ, ਆਜੋ। ਹਾਂ ਜਿੰਦਰਾ, ਕੀ ਹਾਲ ਆ?
ਹਾਂਜੀ, ਵਧੀਆ ਵਧੀਆ ਹਰਦੇ, ਵਧੀਆ ਵੀਰੇ ਵਧੀਆ।
ਹੋ ਠੀਕ ਠਾਕ? ਅੱਛਾ, ਜਿਵੇਂ ਉਹ ਦੂਜੇ ਬੇਲਰਾਂ 'ਚ ਆਹ ਤਾਗਾ ਪਾਉਣ ਦੀ ਸਮੱਸਿਆ ਹੁੰਦੀ ਸੀ, ਤਾਗਾ ਟੁੱਟ ਗਿਆ, ਹੋਰ ਇਹ ਨਾਲੇ ਉੱਪਰੀ ਤਾਗਾ ਹੈਗਾ।
ਹਾਂ, ਉੱਪਰ ਹੀ ਤੱਕ ਆ ਵੀਰੇ, ਇਹਦੀ ਵੈਸੇ ਘੱਟ ਆ ਸਮੱਸਿਆ।
ਠੀਕ ਆ।
ਤੇ
ਬਾਕੀ ਅੱਗੇ ਆਪਾਂ ਨੂੰ ਪਹਿਲਾਂ ਕਰਚੇ ਬਣਾਉਣੇ ਪੈਂਦੇ, ਫਿਰ ਰੈਕ ਮਾਰਨਾ ਪੈਂਦਾ, ਖਾਸਾ ਵੱਡਾ ਕੰਮ ਕਰਨਾ ਪੈਂਦਾ ਸੀ।
ਇਹ ਤਾਂ ਬਹੁਤ ਵਧੀਆ ਸਿਸਟਮ ਵੀਰੇ, ਇਕੱਲੀ ਲਿੱਦ ਦੇ ਇਕੱਠਾ ਬਣਨੀ ਇਹਨਾਂ ਨੇ।
ਅੱਛਾ, ਕੱਲੀ ਲਿੱਦ ਦੀ।
ਹਾਂ,
ਠੀਕ ਆ। ਕਿ ਗੱਠ ਇਹਦੀ ਕਿੰਨੇ ਕੁ ਕਿਲੋ ਦੀ ਆ?
ਪੱਚੀ ਤੋਂ ਅਠਾਈ ਕਿਲੋ।
ਉਹ ਤਾਂ ਫਿਰ ਯਾਰ ਆਮ ਟਰਾਲੀ ਜੀ ਜਾ ਕੇ ਪਾਲੂ ਅਗਲਾ।
ਹਾਂ ਹਾਂ, ਬਿਲਕੁਲ ਬਿਲਕੁਲ। ਬਾਕੀ ਹੁਣ ਆਪਾਂ ਚਲਾਉਂਦੇ ਆ, ਪਤਾ ਲੱਗ ਜਾਣਾ।
ਬਾਕੀ ਦੂਜੀ ਗੱਲ ਇਹ ਹੈਗਾ, ਜਿਵੇਂ ਹੁਣ ਉਹ ਬੇਲਰ ਤੇ ਤਾਂ ਮੰਨ ਲਾ ਵੀ ਆਪਾਂ ਨੂੰ ਉਹ ਚਾਹੇ ਟਰਾਲੇ ਚਾਹੀਦੇ ਸੀ, ਇਹਦਾ ਚਾਹੇ ਬੰਦਾ ਕਿਸਾਨ ਕਿੰਨੇ ਦਾ ਇਹ ਬੇਲਰ?
ਹਾਂਜੀ, ਇਹ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਬਾਈ ਨੇ ਤਾਂ ਭੁਪਿੰਦਰ ਸਿੰਘ ਨੰਬਰਦਾਰ ਚਹਾਣਿਆਂ ਤੋਂ, ਇੱਧਰ ਹਮੀਰ ਸਿੰਘ ਨੰਬਰਦਾਰ ਦੇ ਪਹਿਲਾਂ ਆਪਾਂ ਝੋਨਾ ਵੱਢਿਆ ਅੱਜ, ਅੱਜ ਹੁਣ ਇੱਥੇ ਹੀ ਇਕੱਠਾ ਬੰਨਣੀਆਂ ਨੇ, ਅੱਜ ਹੀ ਵੱਢੀ, ਅੱਜ ਹੀ ਇਕੱਠ ਬੰਨਾ ਬੰਨ ਕੇ ਦੇਖ, ਟਰਾਇਲ ਕਰਕੇ ਦਿਖਾਉਂਦੇ ਆ ਜੀ ਸਾਰੇ ਵੀਰ ਭਰਾਵਾਂ ਨੂੰ।
ਠੀਕ ਆ, ਠੀਕ ਆ। ਅੱਜ ਹੀ ਇਕੱਠਾ ਮੰਨ ਕੇ ਆਪਾਂ ਟਰਾਇਲ ਕਰਕੇ ਦਿਖਾਉਣਾ ਵੀ ਕਿਵੇਂ
ਤੇ
ਵੀ
ਜਿਹੜਾ ਕਿ ਸੰਪਰਕ ਕਰ ਲੈਣਗੇ।
ਜਿਹੜਾ ਵੀ ਬੰਦਾ ਗਾ ਸੰਪਰਕ ਕਰ ਲੈਣ।
ਹਾਂਜੀ
ਅਠਾਨਵੇਂ ਪੰਜ ਸੌ ਤਰਵੰਜਾ ਛਿਆਸੀ ਤਿੰਨ ਸੌ ਅਠਾਸੀ ਨੰਬਰ ਆ ਨੰਬਰਦਾਰ ਸਾਹਿਬ ਦਾ, ਪਿੰਡ ਚਹਾਣੇ ਨੰਬਰ ਆਗਾ ਜੀ।
ਹਾਂਜੀ ਹਾਂ, ਪਿੰਡ ਚਹਾਣੇ
ਤੇ ਜਦੋਂ ਮਰਜ਼ੀ ਸੰਪਰਕ ਕਰਿਓ। ਬਾਕੀ ਹੁਣ ਤੁਹਾਨੂੰ ਚੱਲਦਾ ਦਿਖਾਉਣੇ ਆਗੇ।
ਵੀਰ ਨੇ ਸਬਸਿਡੀ ਤੇ ਲਏ ਨੇ ਸਾਰੇ ਸੰਦ, ਤੇ ਬਹੁਤ ਹੀ ਵਧੀਆ ਕੰਮ ਆ।
ਠੀਕ ਆ,
ਹੁਣ ਆਪਾਂ ਇਕੱਠ ਬੰਨ ਕੇ ਦਿਖਾਉਂਦੇ ਆ ਵੀਰ ਭਰਾਵਾਂ ਨੂੰ।
ਓਕੇ।
ਬੰਨ ਕੇ ਦੇਖਦੀ ਦਿਖਾ ਦੇ।
ਤੇ ਬਾਕੀ ਸੁੱਕੇ ਤੇ ਤਾਂ ਹੋਰ ਵੀ ਸਕਾਲਾ ਚੱਲਣਾ ਸਾਰੇ ਸੰਦਾਂ ਨੇ, ਅੱਜ ਆਪਾਂ ਟਰਾਇਲ ਹੀ ਕਰਦੇ ਆ।
ਹਾਂ, ਅੱਜ ਤਾਂ ਆਪਾਂ ਟਰਾਇਲ ਕਰਕੇ ਹੀ ਕਰਤਾ।
ਸਰਕਾਰਾਂ ਨੂੰ ਵੀ ਚਾਹੀਦਾ ਜਿਹੜੇ ਅੱਗ ਤੇ ਪਾਬੰਦੀ ਲਾਉਂਦੀਆਂ ਨੇ,
ਜਿਵੇਂ ਹੁਣ ਐਸਐਮਐਸ ਵਗੈਰਾ ਨੂੰ ਕਹਿੰਦੇ ਨੇ ਬਾਈ ਐਸਐਮਐਸ ਨੂੰ ਨਾ ਤਾਂ ਜ਼ਿਮੀਦਾਰ,
ਕਿਵੇਂ ਜੀ?
ਸਰਕਾਰਾਂ ਨੂੰ ਵੀ ਚਾਹੀਦਾ ਲੋਕਾਂ ਨੂੰ ਸਹੂਲਤਾਂ ਦੇਣ।
ਹਾਂਜੀ ਹਾਂਜੀ,
ਸਰਕਾਰਾਂ ਨੇ ਇੱਕਦਮ ਮੜਤਾ ਵੀ ਤੁਸੀਂ ਅੱਗ ਨਾ ਲਾਓ ਪਰਾਲੀ ਨੂੰ।
ਆਹ ਸਿਸਟਮ ਸਭ ਨਾਲੋਂ ਵਧੀਆ
ਠੀਕ ਹੈ ਜੀ।
ਲੋਕਾਂ ਨੂੰ ਜਿਹੜੇ ਗਰੀਬ ਕਿਸਾਨ ਨੇ, ਛੋਟੀ ਪੈਲੀ ਵਾਲੇ ਨੇ, ਉਹ ਏਡੇ ਏਡੇ ਸੰਦ ਕਿੱਥੋਂ ਲੈਣਗੇ?
ਹੈ। ਇਹ
ਜੇ ਸਰਕਾਰ ਮੁਹੱਈਆ ਕਰਾਵੇ
ਹਾਂਜੀ
ਇਹ ਇਹ ਜਿਹੜਾ ਸਿਸਟਮ ਹੈ,
ਤਾਂ ਲੋਕ ਆਪਦੇ ਆਪ ਇਹੋ ਜਿਹੇ ਛੋਟੇ ਸਿਸਟਮ ਨੇ ਭਾਅ ਸਿਰ ਆਉਂਦਾ ਤਾਂ ਮਤਲਬ ਪਰਾਲੀ ਨੂੰ ਅੱਗ ਲਾਉਣ ਤੋਂ ਵੀ ਗੁਰੇਜ਼ ਹੋ ਸਕੇ।
ਹਾਂਜੀ ਹਾਂਜੀ, ਨਾਲੇ ਹਰੇ।
ਹੁਣ ਸਰਕਾਰ ਨੂੰ ਇਹ ਹਰ ਕਿਸਾਨ ਨੂੰ ਸਹੂਲਤ ਮਿਲਦੀ ਹੈ, ਭਾਅ ਸਿਰ
ਹਾਂਜੀ,
ਇਹ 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 ਸਿਸਟਮ ਹੀ ਕਰਾਊਗਾ।
ਮਿਲਦਾ ਹੈ।
ਠੀਕ ਹੈ ਜੀ।
ਜਿਹੜਾ ਇਹ ਸਿਸਟਮ ਹੈ, ਇਹ ਸਿਸਟਮ ਹੀ ਕਰਾਊਗਾ ਇਹ ਚੀਜ਼ ਨੂੰ, ਕਿਉਂਕਿ ਆਪਾਂ ਨੂੰ ਪ੍ਰੋਬਲਮ ਪਰਾਲੀ ਦੀ ਲਿੱਦ ਦੀ ਹੈ, ਲਿੱਦ ਦੀ ਪਰਾਲੀ ਦੀ ਪ੍ਰੋਬਲਮ ਇਹ ਦੂਰ ਕਰ ਦੇਣੀ ਹੈ ਇਹਨੇ।
ਨੰਬਰਦਾਰ ਕੋਲੇ ਹੋ। ਠੀਕ ਹੈ ਜੀ। ਹਾਂਜੀ, ਇਹਨੇ ਕਰ ਦੇਣੀ ਆ।
ਤੇ
ਨਾਲੇ ਨੰਬਰਦਾਰ ਸਾਹਿਬ ਕੋਈ ਵੀ ਲੈ ਲੇ, ਤਿੰਨ ਲੱਖ ਅੱਸੀ ਹਜ਼ਾਰ ਦਾ ਆਮ ਕਿਸਾਨ ਦੇ ਹੱਕ 'ਚ ਆ,
ਬਿਲਕੁਲ ਬਿਲਕੁਲ ਬਿਲਕੁਲ, ਇਹਦੇ ਨਾਲ ਅੱਗ ਲਾਉਣ ਦੀ ਲੋੜ ਨਹੀਂ ਪੈਣੀ।
ਲੋੜ ਨਹੀਂ ਪੈਣੀ ਜੀ।
ਹਾਂ, ਹੁਣ ਆਪਾਂ ਚੱਲ
ਕਿਉਂ ਲਿੱਦ ਦੀ ਇਕੱਲੀ ਲਿੱਦ ਦੀ ਸਮੱਸਿਆ ਸੀ ਤੇ ਲਿੱਦ ਦੀ ਸਮੱਸਿਆ ਇਹਨੇ ਹੱਲ ਕਰਤੀ ਜੀ।
ਸਮੱਸਿਆ ਲਿੱਦ ਦੀ ਸੀ, ਬਿਲਕੁਲ
ਬਾਕੀ ਐਸਐਮਐਸ ਦਾ ਕੋਈ ਡਰ ਹੈ ਨਹੀਂ ਚੱਕਰ ਵੀਰੇ, ਇਹਦੇ ਨਾਲ ਐਸਐਮਐਸ ਦੀ ਵੀ ਲੋੜ ਵੀ ਨਹੀਂ ਨਾ,
ਹਾਂ
ਕੋਈ ਲੋੜ ਨਹੀਂ ਐਸਐਮਐਸ ਦੀ।
ਠੀਕ
ਨਾ ਜ਼ਿਮੀਦਾਰ ਤੇ ਖਰਚਾ ਪਵੇ ਐਸਐਮਐਸ ਦਾ, ਨਾ ਕੰਬਾਈਨ ਵਾਲੇ ਨੂੰ ਕੋਈ ਖਰਚਾ।
ਸੁਸਾਇਟੀਆਂ ਨੂੰ ਮੁਹੱਈਆ ਹੋਵੇ, ਸੁਸਾਇਟੀਆਂ ਨੂੰ ਮੁਹੱਈਆ ਕਰਾਇਆ ਜਾਵੇ ਸਰਕਾਰ ਵੱਲੋਂ।
ਹੈ ਜੀ। ਠੀਕ ਹੈ ਜੀ।
ਜਿਹੜੇ ਕਿਸਾਨ ਮੰਗਦੇ ਆ ਵੀ ਸਾਨੂੰ ਕੋਈ ਸਹੂਲਤ ਦਿੱਤੀ ਜਾਵੇ, ਵਧੀਆ ਸਹੂਲਤ ਆ ਇਹ।
ਹਾਂ, ਇਹ
ਠੀਕ ਹੈ ਜੀ।
ਥੋੜ੍ਹੇ ਪੈਸਿਆਂ 'ਚ ਸੁਸਾਇਟੀਆਂ ਦੇ ਵਿੱਚ ਦੋ ਦੋ ਚਾਰ ਚਾਰ ਦਿੱਤੇ
ਸੁਸਾਇਟੀਆਂ ਦੇ ਵਿੱਚ ਸੁਸਾਇਟੀਆਂ ਦੇ ਵਿੱਚ ਆਉਣ ਫੇਰ ਹੈ।
ਬੋਲ ਬੋਲਤਾ ਨੇ।
ਜਾਣ ਤਾਂ ਪਰਾਲੀ ਦਾ ਜਿਹੜਾ ਅੱਗ ਲਾਉਣ ਦਾ ਮਸਲਾ ਆਪੀ ਬੰਦ ਹੋ ਜਾਵੇ।
ਹਾਂਜੀ, ਸਹੀ ਗੱਲ ਆ ਜੀ।
ਹਾਂਜੀ ਹਾਂ,
ਬੜਾ ਨਿੱਕਾ ਜਿਹਾ ਯਾਰ ਸਿੰਦਰਾ, ਦੇਖਣ ਨੂੰ ਵੀ ਸੋਹਣਾ ਲੱਗਦਾ, ਕੋਈ ਐ ਨਹੀਂ ਹੈਗਾ।
ਹਾਂ ਹਾਂ ਹਾਂ,
ਉਹ ਵੱਡੇ ਬੇਲਰਾਂ 'ਚ ਤਾਂ ਆਪਾਂ ਨੂੰ ਸਮੱਸਿਆ ਇਹ ਆਉਂਦੀ ਸੀ ਟਰਾਲੇ ਲੈ ਲਓ ਚੱਕਣੇ, ਇਹਦਾ ਯਾਰ ਚਾਹੇ ਕਿਸਾਨ ਆਪਦਾ ਆਪ ਹੀ ਬਣਾ ਲੇ, ਠੀਕ ਨਹੀਂ?
ਬਿਲਕੁਲ ਬਿਲਕੁਲ। ਅਸੀਂ ਤਾਂ ਨੰਬਰਦਾਰ ਜੀ ਦਾ ਧੰਨਵਾਦ ਕਰਦੇ ਹਾਂ। ਆ ਕਿੱਥੇ ਨੇ ਬੱਚੇ ਆਪਣੇ ਜੀ? ਆਸਟ੍ਰੇਲੀਆ। ਆਸਟ੍ਰੇਲੀਆ ਤੋਂ ਆ ਕੇ ਵੀਰ ਨੇ ਸਬਸਿਡੀ ਵਾਸਤੇ ਆ ਸਾਰੇ ਸੰਦ ਲਏ ਨੇ, ਸਾਨੂੰ ਕੰਬਾਈਨ ਵਾਲਿਆਂ ਨੂੰ ਬਹੁਤ ਸਹੂਲਤ ਹੋ ਜਾਣੀ ਹੈ।
ਲੱਖ ਰੁਪਏ ਦਾ ਤਾਂ ਆਪਾਂ ਨੂੰ ਐਸਐਮਐਸ ਲਵਾਉਣਾ ਪੈਣਾ ਸੀਗਾ।
ਇਹਦਾ ਲੋਡ ਵੀ ਹੈ ਨਹੀਂ, ਲੋਡ ਵੀ ਹੈ ਨਹੀਂ।
ਹਾਂਜੀ ਹਾਂਜੀ, ਇਹਦਾ ਪੈਂਤੀ ਐਚ ਪੀ ਦਾ ਚਾਹੇ ਟਰੈਕਟਰ ਚਲਾਈ ਜਾਵੇ ਭਰਾ।
ਅੱਛਾ, ਓਕੇ। ਆਹ ਟਰੈਕਟਰ ਦੀ ਆਵਾਜ਼ ਵੀ ਨਹੀਂ ਬਦਲੀ ਹੈਗੀ।
ਹਾਂ
ਇਹ ਤਾਂ ਗੱਠ ਵੀ ਜਿੰਦਰ ਥੋੜੇ ਟਾਈਮ 'ਚ ਹੀ ਬਣਾ ਆਉਂਦਾ ਹੋਊਗਾ।
ਹਾਂ ਹਾਂ, ਦੇਖ ਲੈਣਾ ਆਪਣੇ ਸਾਹਮਣੇ ਹੀ ਆ।
ਆਦੇ ਹੁਣ ਟਰੈਕਟਰ ਲੱਦ ਚੱਕੀ ਜਾਂਦਾ ਸਾਰੀ ਤੇ ਟਰੈਕਟਰ ਤੇ ਕੋਈ ਆ ਆ ਤਾਂ ਨਿਰੀ ਖਾਦ ਆ ਯਾਰ।
ਹਾਂ, ਇਹਦਾ ਇਹਦੀ ਖਾਦ ਹੀ ਬਣੀ ਆ ਭਰਾ ਜਦੋਂ ਕਣਕ ਬੀਜਣੀ ਆ। ਹਾਂ
ਇਹਦੇ ਤੰਗਲੀ ਜੀ ਬਣੀ ਹੋ ਖਿੱਚੀ ਜਾਂਦਾ ਹੋਊ ਨਾ।
ਮੈਂ ਹਾਂ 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 ਤੰਗਲੀ ਵੀਰ।
ਵਧੀਆ ਚੀਜ਼ ਆ ਯਾਰ, ਬਹੁਤ ਵਧੀਆ ਹਨਾ।
ਹਾਂ, ਜਦੋਂ ਨਾੜ ਸੁੱਕਾ ਹੋਇਆ ਫਿਰ ਤਾਂ ਇਹ ਵੀ ਜ਼ਿਆਦਾ ਤੇਜ਼ ਤੁਰ।
ਬਾਕੀ ਹੁਣ ਇਦੋਂ ਟਰੈਕਟਰ ਨੇ ਤੇਜ਼ ਤੁਰਿਆ ਜਾਣਾ।
ਹਾਂਜੀ ਹਾਂਜੀ
ਇਹਦਾ ਆਪਾਂ ਇੱਕ ਕਿਸਾਨ ਭਰਾਵਾਂ ਨੂੰ ਟਰਾਇਲ ਬਣਾ ਕੇ ਟਰਾਇਲ ਹੀ ਦੇ ਰਹੇ ਹਾਂ ਅੱਜ ਆਪਾਂ ਵੀ ਉਹ ਹੈਗਾ ਟਰੈਕਟਰ ਨੇ ਤੁਰੀ ਬਹੁਤ ਜਾਣਾ।
ਹਾਂਜੀ ਹਾਂਜੀ ਹਾਂਜੀ
ਗੱਲ ਕਰ ਅੱਜ ਤਾਂ ਹਰਾ ਕਰਚੇ ਤਾਂ ਹਰੇ ਨੇ, ਝੋਨਾ ਤਾਂ ਆਪਾਂ ਹੁਣ ਵੱਢ ਕੇ ਹਟਿਆਂਗੇ।
ਬਿਲਕੁਲ। ਘੰਟਾ ਪਹਿਲਾਂ ਤਾਂ ਵੱਢਿਆ।
ਹਾਂ, ਇਹਨੇ ਆਟੋਮੈਟਿਕ ਹੀ ਕੱਢ ਦੇਣੀ ਆ ਗੱਠ।
ਹਾਂਜੀ ਹਾਂਜੀ
ਆਹ ਦੇ ਨਾਲੇ ਜਿਹੜਾ ਐਸਐਮਐਸ ਲੱਗਦਾ ਉਹਨੇ ਤਾਂ ਖੰਡਿਆਈ ਦੇਣੀ ਆ।
ਹਾਂ, ਉਹਨਾਂ ਜੜਾਂ 'ਚ ਜਾਣਾ ਬਾਈ।
ਉਹਨੇ ਤਾਂ ਮੰਨ ਲਾ ਇਹਨੇ ਉਹਨੇ ਇਹਨੇ ਖੱਤੇ ਚੋਂ ਚੱਕ ਹੀ ਦੇਣੀ ਆ ਲੱਦ।
ਬਸ।
ਜਿੰਦਰਾ ਦੇਖ ਜਮਾ ਸਾਫ਼ ਕਰਦਾ ਜਾਂਦਾਗਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ ਜਿਹੜਾ ਕੋਈ ਟਾਇਰ ਦਾ ਆ ਗਿਆ, ਇਹਦਾ ਵੀ ਹਜੇ ਮੰਨ ਲਾ ਹਰੇ ਕਰਚਿਆਂ ਕਰਕੇ ਛੱਡਦਾਗਾ, ਜਦੋਂ ਸੁੱਕ ਕੇ ਕਰਚੇ ਜਮੀ ਛੱਡਣਾ ਨਹੀਂ ਇਹਨੇ।
ਨਹੀਂ, ਇਹ ਚਲੋ ਹਰਦੇਵ, ਅਸੀਂ ਵੀ ਥੋੜਾ ਜਿਹਾ ਫਿਰ ਸੂਚਿਤ ਰਹਾਂਗੇ ਨਾ, ਜਦੋਂ ਕੰਬਾਈਨ ਨਾਲ ਵੱਢਾਂਗੇ ਲੀਹ ਦੇ ਨਾਲ ਥੱਲੇ ਲੱਦੜਿਆ ਨਾ ਜਾਵੇ।
ਹਾਂ ਠੀਕ ਆ,
ਅਸੀਂ ਸਾਰੇ ਡਰਾਈਵਰਾਂ ਨੂੰ ਸਮਝਾਵਾਂਗੇ ਵੀ ਦੁਬਾਰੇ ਟਾਇਰ ਨਾ ਚੜੇ ਇਹਦੇ ਲੱਦ ਦੇ ਉੱਤੇ।
ਓਕੇ,
ਇਹਦਾ ਜੇ ਅੱਜ ਸ਼ੁਰੂਆਤ ਕਰਿਆ,
ਸ਼ੁਰੂਆਤ ਕਰਿਆ। ਬਾਕੀ
ਫਿਰ ਟਰਾਲੀ ਵੀ ਚਲੋ ਇੱਕ ਸਾਈਡ ਤੇ ਚਾਹੇ ਦਾਣੇ ਪਾ ਦਿਆ ਕਰੀਏ ਅਸੀਂ, ਕਿਉਂਕਿ ਕਰਚਿਆਂ ਦੇ ਵਿੱਚ ਪਰਾਲੀ ਨਾ ਲੱਦੜੀ ਜਾਵੇ।
ਹਾਂ ਨਹੀਂ ਨਹੀਂ ਐਡੀ ਨਹੀਂ ਗੱਲ ਹੈਗੀ ਵੀ ਕਰਚੇ ਆਦੇ ਹੁਣ ਜਾਂਦਾਗਾ ਸਾਰੀ ਲਿੱਦ ਚੱਕਦਾ ਤੁਰਿਆ ਜਾਂਦਾਗਾ। ਸੌ ਪਰਸੈਂਟ ਦਾ ਯਾਰ ਇਹ ਕਲੀਅਰ ਪਾਸ ਆਗਾ।
ਹਾਂ ਜੀ ਹਾਂ, ਪਾਸ ਆ ਵੀਰੇ, ਪਾਸ ਆ
ਠੀਕ ਆ, ਹੁਣ ਆਹ ਲਿੱਦ ਸਾਰੀ ਲੈ ਗਿਆ ਚੱਕ ਕੇ। ਐਸ ਐਸਐਮਐਸ ਨੇ ਤਾਂ ਵਿੱਚ ਖੰਡਿਆਈ ਦੇਣੀ ਆ।
ਬਿਲਕੁਲ। ਐਸਐਮਐਸ ਤਾਂ ਜੜਾਂ 'ਤੇ ਚੱਲਦਾ ਲੈ ਕੇ ਵੀਰੇ, ਇਹਨੇ ਕੋਈ ਜੜਾਂ 'ਚ ਨਹੀਂ।
ਹਾਂ
ਬਾਕੀ ਟਰੈਕਟਰ ਦੂਜੇ ਗੇਅਰ ਦੇ ਵਿੱਚ ਚੱਲੂਗਾ ਸੁਪਰ ਸੀਡਰ।
ਹਾਂ, ਆਰਾਮ ਨਾਲ ਚੱਲੂਗਾ।
ਕਿੱਥੋਂ ਦੀ ਕੰਪਨੀ ਆ ਤੇ?
ਇਹ
ਇਹ ਮਾਨਸਾ ਦੀ ਕੰਪਨੀ ਆ, ਹੰਡਿਆਇਆ ਰੋਡ ਤੇ ਗ੍ਰੈਡ ਵਾਲੇ।
ਸਿਸਟਮ ਦੇਖ ਲੈ ਕੀ ਬਣਾਇਆਗਾ। ਨਾਲੇ ਹੁਣ ਆਪਾਂ ਨੂੰ ਪਤਾ ਪੂਰਾ ਵਿੱਘਾ ਥਾਂ ਆਗਾ, ਵਿੱਘੇ ਥਾਂ 'ਚ ਪਤਾ ਲੱਗ ਜੂ ਵੀ ਕਿੰਨੀਆਂ ਗੱਠਾਂ ਕਿੰਨੀਆਂ ਗੱਠਾਂ ਬਣਾਈਆਂ ਨੇਗੀਆਂ।
ਹਾਂ, ਇੱਕ ਵਿੱਘਾ ਥਾਂ ਪੂਰਾ। ਕਿੰਨੇ ਕਿੰਨੇ ਗੱਠਾਂ ਨੇ, ਇਸੇ ਕਰਕੇ ਇੱਥੇ ਆਏ ਆਪਾਂ, ਫਿਰ ਤਾਂ ਅਸੀਂ ਦੋ ਕਿੱਲਿਆਂ 'ਚ ਨਹੀਂ ਗਏ।
ਹਾਂ, ਗਿਣਤੀ ਮਿੰਤੀ ਹੋ ਜੂ ਸਾਰੀ ਆਪਣੀ।
ਹਾਂ ਜੀ ਹਾਂ
ਬਾਕੀ ਨੰਬਰਦਾਰ ਸਾਹਿਬ ਖੜੇ ਨੇ, ਇੱਕ ਨੰਬਰਦਾਰ ਸਾਹਿਬ ਦਾ ਇਹ ਬੇਲਰ ਆ, ਇੱਕ ਨੰਬਰਦਾਰ ਸਾਹਿਬ ਦਾ ਖੇਤ ਆਗਾ।
ਹਾਂ, ਇੱਕ ਦਾ ਖੇਤ ਆ, ਇੱਕ ਦਾ ਖੇਤ ਆ।
ਅੱਜ ਨੰਬਰਦਾਰ ਹੀ ਇਕੱਠੇ ਕਰਤੇ ਆਪਾਂ। ਹਾਂਜੀ,
ਕੰਮ ਕਰ ਰਹੇ ਆ।
ਸਰਕਾਰਾਂ ਵੀ ਲੰਬੜਦਾਰਾਂ ਨੂੰ ਟਾਈਟ ਕਰਦੀਆਂ ਨੇ ਵੀ ਅੱਗ ਨਾ ਲੱਗੇ।
ਨਹੀਂ ਨਹੀਂ, ਦੇਖੋ ਸਾਨੂੰ ਡੀਸੀ ਸਾਹਿਬ, ਆਪਣਾ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਇਹੀ ਬੋਲ ਰਹੇ ਨੇ ਵੀ ਅੱਗ ਨਹੀਂ ਲਾਉਣੀ, ਨੰਬਰਦਾਰਾਂ ਦੀ ਜ਼ਿੰਮੇਵਾਰੀ ਹੈ।
ਹਾਂਜੀ, ਨਾਲੇ
ਪਰ ਇਸ ਕਰਕੇ ਹੀ ਅਸੀਂ ਇਹ ਸਿਸਟਮ ਚਾਲੂ ਕਰਵਾਇਆ।
ਠੀਕ ਆ ਜੀ,
ਇਸ ਕਰਕੇ ਹੁਣ ਅੱਗ ਲਾਉਣ ਦੀ ਲੋੜ ਨਹੀਂ, ਇਹਨੂੰ ਰੂਟਾਵੇਟਰ ਮਾਰਾਂਗੇ, ਪਾਣੀ ਛੱਡ ਦਾਂਗੇ ਬਸ।
ਪਾਣੀ ਛੱਡ ਦਾਂਗੇ ਜੀ। ਓਕੇ,
ਹਾਲੇ ਕਿਉਂਕਿ ਅਗੇਤੀ ਹੈ ਬਿਜਾਈ, ਹਾਲੇ ਬਿਜਾਈ ਹੁੰਦੀ ਨਹੀਂ, ਪਾਣੀ ਛੱਡ ਦਿਆਂਗੇ, ਦੂਈ ਵਾਰੀ ਵਾਹ ਕੇ ਆਪਦੇ ਬੀਜ ਦਿਆਂਗੇ।
ਹਾਂਜੀ, ਬੀਜੀ ਜਾਊ ਜੀ, ਸਹੀ ਗੱਲ ਆ।
ਤੇ ਚੱਕ ਕੇ ਸਿੱਟੂ ਉੱਥੋਂ
ਨਹੀਂ ਆ ਪਿਛਲੇ ਪਾਸਿਓਂ ਜੀ।
ਪਿਛਲੇ ਪਾਸੇ
ਖੋਲੂਗਾ ਇਹ।
ਹਾਂਜੀ, ਉਹਦੇ ਕੋਲੇ ਸਕਰੀਨ ਲੱਗੀ ਆ ਜੀ ਟਰੈਕਟਰ ਤੇ, ਤੇ ਉਹ ਸਕਰੀਨ 'ਚ ਜਦੋਂ ਦੱਸ ਦੂ ਨਾ ਵੀ ਗੱਠ ਬਣ ਗਈ, ਤੇ ਉਦੋਂ ਬਾਅਦ ਇਹਨੇ ਆਟੋਮੈਟਿਕ ਉਹਨੇ ਲਿਫਟ ਚੱਕ ਦੇਣੀ ਆਪਦੀ ਜੀ।
ਅੱਛਾ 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 ਅੱਛਾ, ਹਾਂ ਉਹਨੇ ਛੱਡ ਦੇਣਾ।
ਹਾਂਜੀ ਹਾਂ। ਬਾਕੀ ਨੰਬਰਦਾਰ ਸਾਹਿਬ, ਜਿਵੇਂ ਹੁਣ ਪੰਦਰਾਂ ਸੋਲਾਂ ਸੋਲਾਂ ਲੱਖ ਦੇ ਬੇਲਰ ਨੇ, ਵੀਹ ਵੀਹ ਲੱਖ ਰੁਪਈਆ ਉਹਨਾਂ ਨੂੰ ਚਾਹੀਦਾ ਟਰਾਲੀਆਂ ਦੇ ਪਿੱਛੇ।
ਬਿਲਕੁਲ ਬਿਲਕੁਲ
ਹੁਣ ਇਹਨੂੰ ਮੰਨ ਲਓ ਚਾਹੇ ਆਪਾਂ ਕਿਸਾਨ ਹੀ ਆਪਦੀਆਂ ਗੱਠਾਂ ਬਣਾ ਕੇ ਆਪਦੀਆਂ ਵੇਚ ਸਕਦਾ,
ਬਿਲਕੁਲ, ਆਪਦੀਆਂ ਵੇਚ ਸਕਦਾ ਨਾ, ਕੋਈ ਵੱਡਾ ਸਿਸਟਮ ਨਹੀਂ ਹੈਗਾ ਇਹ।
ਪੱਠੇ ਵਾਲੇ ਲੈ ਸਕਦੇ ਹਰਦੇਵ ਸਿੰਘ, ਇਹ ਪੱਠੇ
ਵੱਡਾ ਸੇ।
ਛੋਟੇ ਟਰੈਕ
ਵਾਲੇ।
ਹਾਂ
ਛੋਟੇ ਟਰੈਕਟਰ ਨਾਲ ਵੀ ਚੱਲ ਸਕਦਾ ਇਹ, ਕੋਈ
ਹਾਂਜੀ
ਹੂੰ ਹੁਣ ਨੰਬਰਦਾਰ ਸਾਹਿਬ ਦੱਸ ਰਹੇ ਨੇਗੇ ਵੀ ਅਸੀਂ ਭੱਠੇ ਵਾਲਿਆਂ ਨਾਲ ਹੀ ਕੰਟੈਕਟ ਕਰਿਆਗਾ ਵੀ ਜਿੰਨੀ ਗੱਠ ਬਣਾਓਗੇ ਅਸੀਂ ਆਪਦੀ ਆਪ ਚੱਕ ਹੀ ਲੈ ਜਾਂਗੇ।
ਇਹਦੇ ਲੋਡ। ਹੂੰ
ਇਹਨਾਂ ਨੇ ਤਾਂ ਇੱਕ ਵਾਰ ਮੰਨ ਗੱਠ ਬਣਾ ਦੇਣੀ ਆ, ਠੀਕ ਆ।
ਬਸ ਚੱਕਣ ਦਾ ਉਹਨਾਂ ਦੇ ਜ਼ਿੰਮਾ।
ਹਾਂਜੀ, ਬਾਕੀ ਖੱਤੇ ਵਾਲਾ ਆਪਦੀ ਵੇਚੂਗਾ ਜੀ। ਬਾਕੀ ਨੰਬਰਦਾਰ ਸਾਹਿਬ, ਆਪਾਂ ਤਾਂ ਅੱਜ ਟ੍ਰਾਇਲ ਹੀ ਕਰ ਰਹੇ ਹਾਂ ਨਾ,
ਟਰੈਲ ਟਰੈਲ ਟਰੈਲ,
ਹਾਂ
ਕਿਉਂ ਸੁੱਕੇ ਤੋਂ ਤਾਂ ਟਰੈਕਟਰ ਨੇ ਤੋਰਾ ਵੀ ਵਧਾ ਦੇਣਾ,
ਬਿਲਕੁਲ ਬਿਲਕੁਲ।
ਬਿਲਕੁਲ।
ਤੇ ਜਿੱਥੇ ਹੁਣ ਜਿਵੇਂ ਇਸ ਹਿਸਾਬ ਨਾਲ ਤਾਂ ਚਾਰ ਕੁ ਕਿੱਲੇ ਪੰਜ ਕਿੱਲੇ ਕੱਢੂਗਾ, ਜਦੋਂ ਸੁੱਕ ਗਈ ਫਿਰ ਇਹਨੇ ਦਸ ਕਿੱਲਿਆਂ ਤੋਂ ਪਲੱਸ ਕੱਢੀ ਜਾਣਾ ਜੀ।
ਇਹ ਬਾਰ ਸਾਹਿਬ ਸ਼ੁਰੂਆਤ ਦਿਖਾਉਣੀ ਹੈ ਵੀ ਇਹ ਕੀ ਸਿਸਟਮ ਹੈ, ਕਿਵੇਂ ਚੱਲ ਰਿਹਾ ਹੈ।
ਹਾਂਜੀ, ਕਿਵੇਂ ਚੱਲਦਾ ਜੀ,
ਬਸ ਆਪਾਂ ਇੰਨਾ ਹੀ ਆ, ਕਿਉਂਕਿ ਨਵਾਂ ਨਵੀਂ ਮਸ਼ੀਨ ਕਰਕੇ ਇਹ ਥੋੜ੍ਹੀ ਜਿਹੀ ਰੁਕਾਵਟ ਪੈਂਦੀ ਹੈ।
ਰੁਕਾਵਟ ਪੈਂਦੀ ਹੈ ਜੀ।
ਇਹ ਤਾਂ ਪੰਦਰਾਂ ਵੀਹ ਦਿਨ ਨੇ ਆਪਣੇ ਵਾਢੀ 'ਚ, ਜਾਨੂੰ ਤਾਂ ਹੋਰ ਵੀ ਕਿਸੇ ਦਾ ਭੈਣ ਭਾਈ ਦਾ ਜੀ ਕਰਦਾ ਉਹ ਲਿਆ ਸਕਦਾ।
ਹਾਂ, ਜਦੋਂ ਇਹ ਇਹ ਕਟਾਈ ਕਟਾਈ ਹੋਈ ਤੋਂ ਤਿੰਨ ਦਿਨ ਬਾਅਦ ਇਹ ਸਿਸਟਮ ਚੱਲਦਾ ਹੁਣ ਤੱਕ।
ਹਾਂਜੀ,
ਥੋੜਾ ਜਿਹਾ ਡਿਫਾਲਟ ਕਰਕੇ ਨਾ ਤਾਰ ਟੁੱਟੀ ਕਰਕੇ ਆਪਾਂ ਨੂੰ ਦਿੱਕਤ ਲੱਗ ਗਈ।
ਉਹ ਕਿਤੇ ਪੌਣ ਪੂਣ ਵੇਲੇ ਤਾਰ ਖਿੱਚੀ ਗਈ।
ਉਹ ਨਾ ਜਦੋਂ ਕਲੈਂਕਾਂ ਲੂੰਕਾਂ ਕੱਢ ਕੇ ਕੱਢਦੇ ਹੋਣਗੇ ਉਦੋਂ ਥੋੜੀ ਜਿਹੀ ਉਹ ਕਰਤੀ ਇਹਨਾਂ ਨੇ।
ਹਾਂ, ਇਹ ਤਾਂ ਪਲੱਗ ਹੀ ਚਾਹੀਦਾ ਵਧੀਆ।
ਉਹਦਾ ਚੱਲਦਾ ਹੀ ਨਹੀਂ ਤੇਰਾ, ਬਾਅਦ ਚੱਲੂ।
ਆ ਨਹੀਂ ਲਿਆ ਧਾਗਾ।
ਹਜੇ ਨਹੀਂ ਲੈਂਦਾ ਮਾਲ ਤੋਂ ਬਾਅਦ ਜਦੋਂ
ਅੱਛਾ
ਅੱਛਾ ਜਦੋਂ ਮਾ
ਬਣ ਗਿਆ ਮਾਲ ਪੂਰਾ ਤੇ ਪ੍ਰੋਪਰ ਹੋ ਗਿਆ ਫੇਰ ਹੋਊਗਾ ਇਹ।
ਓਕੇ ਓਕੇ ਜਿੰਦਰਾ, ਚੀਜ਼ ਤਾਂ ਹੈਗੀ ਆ ਵਧੀਆ, ਇਹ ਚੀਜ਼ ਨਹੀਂ ਮਾੜੀ ਹੈਗੀ, ਗੱਠ ਬਹੁਤ ਵਧੀਆ ਬੰਨੀ ਹੈਗੀ।
ਓਕੇ, ਸਹੀ ਗੱਲ ਆ। ਉਹ ਹਾਂ
ਨਾਲੇ ਇਹ ਤਾਂ ਨਵੀਂ ਤਕਨੀਕ ਹੈਗੀ, ਇਹ ਕੋਈ ਪੁਰਾਣਾ ਨਹੀਂ, ਜਿਵੇਂ ਦੂਜੇ ਬੇਲਰ ਚੱਲਦੇ ਨੇ ਉਹਨਾਂ ਦਾ ਸਿਸਟਮ ਦਾ ਪਤਾ ਲੱਗ ਜਾਂਦਾ।
ਹੈ
ਤੇ ਮਾਲ ਵੀ ਹਜੇ ਗਿੱਲਾ ਹੈਗਾ, ਚੱਲ ਆ ਇੱਕ ਗੱਠ ਕੱਢ ਕੇ ਬਸ ਪਤਾ ਲੱਗ ਜੂ।
ਗਿੱਲਾ ਗਾ ਗਿੱਲੇ।
ਕੀ ਹੋ ਗਿਆ, ਜਾਮ ਹੋ ਗਿਆ?
ਇਧਰ ਇਕੱਠੇ ਜਮ
ਗਿੱਲੇ ਕਰਕੇ ਨਾ ਜੀ ਜਾਮ ਹੁੰਦਾ, ਉਧਰ ਵੀ ਚੜਨ ਲੱਗ ਗਿਆ, ਇੱਧਰ ਵੀ ਚੜਨ ਲੱਗ ਗਿਆ, ਸਾਈਡਾਂ ਤੇ ਚੜਨ ਲੱਗ ਜਾਂਦਾ ਇਹ। ਸਾਈਡਾਂ ਤੇ ਮਾਲ ਵੱਧ ਹੁੰਦਾ, ਫਿਰ ਪੈਣ ਦਾ ਪੈ ਜਾਂਦਾ
ਇਹਦੇ ਲਵਾਓ ਪੱਤੀ ਜੀ, ਕੋਈ ਪੱਤੀ ਜੀ ਲਵਾਓ ਜਿਹੜੇ ਕੰਨੀ ਤੇ ਚੜੀ ਨਾ।
ਨਾ, ਫਿਰ ਇਹ ਜਗ੍ਹਾ ਤੋਂ ਲੈ ਲੈਤ ਨਹੀਂ ਜਾਣਾ ਤਾਂ ਫਿਰ ਆਹ ਮਾਲ ਨਹੀਂ ਚੱਕਿਆ ਜਾਣਾ ਇੱਧਰਲਾ ਸਾਈਡਾਂ ਦਾ।
ਮਾਲ ਤਾਂ ਪਹਿਲਾਂ ਹੀ ਜਿੰਦਰਾ ਘੱਟ ਉਹ ਚੋਂ ਚੱਕਦਾਗਾ।
ਜਿਹੜਾ ਤੁਸੀਂ ਦੋਨੇ ਫੋਰਮੈਨ ਇੱਕ ਦਿਹਾੜੀ ਲਾਓ ਇਹਨਾਂ ਕੋਲੇ, ਫੇਰ ਪਤਾ ਲੱਗੂਗਾ,
ਸਹੀ ਗੱਲ ਆ। ਨਾ ਜਿੱਦੇ ਆ ਕੇ ਕੰਪਨੀ ਵਾਲੇ ਦਿਨ ਲੱਗ ਜਾਂਗੇ ਨਾਲ, ਸਮਝਾਂਗੇ ਸਾਰੀ ਗੱਲ।
ਸਮਝ ਲਏ। ਹਾਂ, ਇਕੱਲੇ ਬੰਦੇ ਦੇ ਫੇਰ ਵੀ ਦਿਮਾਗ 'ਚ।
ਉਹਨੇ ਉਹਦਨੇ ਕਿਹਾ ਸੀਗਾ ਬਾਈ ਨੇ, ਕਹਿੰਦਾ ਗਿੱਲੇ ਲਾਂਗੇ 'ਚ ਨਹੀਂ ਚੱਲਣੀ, ਚੋਕ ਹੋਇਆ ਕਰੂਗਾ ਇਹ,
ਓਕੇ,
ਓਕੇ,
ਤੇ ਜਿਹੜਾ ਸੁੱਕਾ ਹੋਊਗਾ ਉਹ ਤੇ ਚੱਲੂਗਾ।
ਚਲੋ ਬਸ ਆਹ ਇੱਕ ਗੱਠ ਕੱਢ ਲਓ,
ਫੇਰ ਬਣਾ ਦਾਂਗੇ ਕਿਤੇ, ਫੇਰ ਆ ਗਏ।
ਫੇਰ ਜਿੱਦਣੇ ਵਧੀਆ ਸੁੱਕੇ 'ਚ ਚਲਾਈ ਉਦਣੇ ਤੁਹਾਡੀ ਪ੍ਰੋਪਰ ਵੀਡੀਓ ਉਦਣੇ ਪਾ ਕੇ ਜਾਵਾਂਗੇ।
ਹਾਂ, ਅੱਜ ਤਾਂ ਊਂ ਚੱਲ
ਅੱਜ ਤਾਂ ਚਲੋ ਆਪਾਂ ਇੱਕ ਟੈਸਟ ਹੀ ਕਰਕੇ ਦੇਖਿਆ ਸੀਗਾ।
ਕੱਟ ਕੇ ਪਾ ਦਿਓ ਕਿ ਢੱਕਣ ਚੱਕਦੇ ਦੀ ਕੱਢ ਦਿਓ ਕਿ ਤੁਰੇ।
ਉਹ ਜਾਂ ਕੱਢ ਦੇ ਭਾਈ ਇਹਨੂੰ, ਚਲਾ ਦੇ, ਕੱਢ ਦੇ ਇਹਨੂੰ, ਆ ਦੱਬ ਕੇ ਕੱਢ ਦੇ।
ਬੋਲ ਕੀ।
ਹਾਂ।
ਮਾਲ ਹਰੇ ਕਰਕੇ ਨਾ ਸਾਈਡਾਂ ਤੇ ਫਸ ਜਾਂਦਾ, ਜਦੋਂ ਸੁੱਕ ਗਿਆ ਮਾਲ ਤੇ
ਉਹ ਸਾਈਡਾਂ ਤੇ ਫਸ ਜਾਂਦਾ, ਉਹ ਟਾਈਨਾਂ ਨੂੰ ਜਾਮ ਕਰ ਦਿੰਦਾ।
ਇਹ ਨਹੀਂ ਫਸਦਾ।
ਫੇਰ ਨਹੀਂ ਫਸਦਾ।
ਹਾਂ,
ਹੁਣ ਐਂ ਹੈਗਾ ਵੀ ਉਹ ਉੱਥੋਂ ਚੱਲ ਕੇ ਆਈ ਹੈਗੀ, ਟਾਈਨਾਂ ਜਾਮ ਕਰਦੇ ਆ, ਫਿਰ ਉਹਨੇ ਗੱਠ ਨਹੀਂ ਬੰਨਣੀ ਹੈਗੀ।
ਉਹ ਟਾਈਨਾਂ ਨੂੰ ਜਾਮ ਕਰ ਦਿੰਦੇ ਸਾਈਡਾਂ 'ਤੇ। ਹਾਂ, ਧਾਗਾ ਤਾਂ ਫੜਿਆ ਨਹੀਂ ਅਜੇ।
ਹਾਂ, ਕੁੱਲ ਮਿਲਾ ਕੇ ਕੀ ਕਹਿਣਾ ਚਾਹਣਾ?
ਕੁੱਲ ਮਿਲਾ ਕੇ ਸੁੱਕੇ 'ਚ ਟਰਾਇਲ ਕਰਾਂਗੇ ਆਪਾਂ ਨੇ ਚਾਰ ਦਿਨ, ਉਹ ਜਿਹੜੀ ਬਾਰਾਂ ਵਜੇ ਹੋਈ ਆ ਉੱਧਰ ਟਰਾਇਲ ਕਰਾਂਗੇ, ਨਾਲੇ ਫੈਕਟਰੀ ਵਾਲਿਆਂ ਨੂੰ ਬੁਲਾ ਲਾਂਗੇ।
ਠੀਕ ਆ, ਠੀਕ, ਹਾਂ,
ਉਸ ਦਿਨ ਆਪਾਂ ਪੂਰੀ ਵੀਡੀਓ ਦਿਖਾਵਾਂਗੇ ਸਾਰੇ ਬਾਈਆਂ ਨੂੰ, ਠੀਕ ਆ।
ਓਕੇ,
ਅੱਜ ਤਾਂ ਹੁਣ ਆਪਾਂ ਇੱਕ ਟਰਾਇਲ ਹੀ ਕਰਿਆ ਬਸ ਮਾੜਾ ਮੋਟਾ, ਅਸਲੀ ਵੀਡੀਓ ਤਾਂ ਉਦੋਂ ਦਿਖਾਵਾਂਗੇ।
ਹਾਂ ਸਾਰੀ
ਅਸਲੀ ਉਦੋਂ ਦਾਲ ਦਾ
ਹਾਂ, ਨਾਲੇ ਉਹ ਬੰਦੇ ਨੂੰ ਮਸ਼ੀਨ ਕੰਪਨੀ ਵਾਲੇ ਨੂੰ ਬੁਲਾਵਾਂਗੇ ਨਾ।
ਤੇ ਕੰਪਨੀ ਵਾਲਿਆਂ ਨੂੰ ਕਰ ਦਈਏ ਐਂਡ ਆਪਾਂ ਵੀਡੀਓ ਦਾ।
ਹਾਂ,
ਠੀਕ ਆ ਦੋਸਤੋ, ਨਾੜ ਗਿੱਲਾ ਕਰਕੇ ਹਜੇ ਤਾਂ ਕਰਕੇ ਇਹਨੇ ਟ੍ਰਾਇਲ ਸਹੀ ਨਹੀਂ ਦਿੱਤਾ।
ਸੱਤ ਕੁ ਤਰੀਕ ਦੇ ਆਸ-ਪਾਸ
ਇੱਕ ਗੱਠ ਕੱਢੀ ਹੈਗੀ, ਉਹ ਗੱਠ ਦਿਖਾਤੀ ਤੁਹਾਨੂੰ ਗੱਠ, ਉਹ ਗੱਠ ਇੱਕ ਕੱਢੀ ਆ, ਉਹ ਗਿੱਲੀ ਆ, ਉਹ ਮੰਨ ਲਾ ਪੱਚੀ ਪੱਚੀ ਤੀਹ ਕਿਲੋ ਦੀ ਗੱਠ ਉਹਨੇ ਪੰਜਾਹ ਸੱਠ ਕਿਲੋ ਦੀ ਗੱਠ ਬਣਾਤੀ।
ਤੀਹ ਕਿੱਲੋ ਤੋਂ ਪੰਜਾਹ ਕਿੱਲੋ ਤੇ ਬਣ ਗਈ ਉਹ।
ਹੁਣ ਗਿੱਲਾ ਨਾੜ ਕਰਕੇ ਨਾ ਸਾਈਡਾਂ ਤੇ ਜਿੰਦਰ ਫਸੀ ਜਾਂਦਾ, ਉਹਦੇ ਕਰਕੇ ਤਾਂ ਨਹੀਂ ਸਹੀ ਚੱਲਿਆ।
ਹਾਂ ਹਾਂ, ਉਹ ਸਾਡਾ ਤੇ ਫਸਦਾ, ਉਹ ਟਾਈਨਾਂ ਜਾਮ ਕਰ ਦਿੰਦੀ ਆ।
ਤੇ ਠੀਕ ਹੈ ਜੀ, ਤੁਹਾਨੂੰ ਜਿੱਦਣੇ ਸੁੱਕੇ ਚਲਾਇਆ ਉਦਣੇ ਤੁਹਾਨੂੰ ਸਾਰੀ ਵੀਡੀਓ ਦੀ ਪ੍ਰੋਪਰ ਦਿਖਾਵਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਇਕ ਕਰਕੇ ਜਰੂਰ ਦੱਸਿਓ। ਜੇ ਕਿਸੇ ਵੀਰ ਭਾਈ ਨੂੰ ਇਹਦੇ ਬਾਰੇ ਜਾਣਕਾਰੀ ਹੋਈ ਤਾਂ ਵੀ ਸਾਨੂੰ ਕਮੈਂਟਾਂ 'ਚ ਜਰੂਰ ਦੱਸਿਓ ਹਨਾ, ਵੀ ਇਹ ਇਸ ਵਾਰ ਸਾਡੇ ਏਰੀਏ 'ਚ ਤਾਂ ਇਹ ਪਹਿਲੀ ਵਾਰ ਆਇਆ, ਕਿਉਂ ਬੇਲਰ ਛੋਟਾ ਬੇਲਰ ਹੈਗਾ।
ਹਾਂ,
ਤੇ ਜਿਹੜੇ ਕਿਸੇ ਵੀਰ ਦੇ ਪਹਿਲਾਂ ਹੋਰ ਏਰੀਏ 'ਚ ਬੇਲਰ ਇਹ ਚੱਲਦਾ ਹੋਇਆ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।